ਲੁਧਿਆਣਾ ਸ਼ਹਿਰ ਦੇ ਵਿੱਚ ਅੱਲਗ-ਅੱਲਗ ਹਿੱਸਿਆਂ ਤੋਂ ਚੋਰੀ ਕਰਨ ਵਾਲੇ ਗੈੰਗ ਤੇ ਤਿੰਨ ਦੋਸ਼ੀਆਂ ਨੂੰ ਫੜਨ ਦੇ ਵਿੱਚ ਪੁਲਿਸ ਨੇ ਸਫਲਤਾ ਹਾਸਲ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਦੋਸ਼ੀ ਪਿਛਲੇ ਲੰਮੇ ਸਮੇਂ ਜਾਅਲੀ ਚਾਬੀ ਲਗਾ ਕੇ ਅੱਲਗ-ਅੱਲਗ ਪਾਰਕ ਦੇ ਬਾਹਰ ਖੜ੍ਹੇ ਮੋਟਰਸਾਈਕਲ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ, ਜਿਨ੍ਹਾਂ ਨੂੰ ਅੱਜ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲ ਅੱਲਗ-ਅੱਲਗ ਕੰਪਨੀਆਂ ਦੇ ਦੋ ਮੋਟਰਸਾਈਕਲ ਅਤੇ ਤਿੰਨ ਐਕਟਿਵਾ ਸਕੂਟਰ ਬਰਾਮਦ ਹੋਏ ਹਨ। ਬਾਕੀ ਰਿਮਾਂਡ ਦੌਰਾਨ ਕਈ ਅਹਿਮ ਖੁਲਾਸੇ ਵੀ ਹੋ ਸਕਦੇ ਹਨ। ਲੁਧਿਆਣੇ ਤੋਂ ਟਿੰਕੇ ਦੀ ਖਾਸ report।
Sardar Bhupinder Singh, SHO division number 7, sub inspector Jaspal Singh, incharge PP Tajpur, ਇਹਨਾਂ ਨੂੰ ਇੱਕ ਉਸ ਟਾਈਮ ਬੜੀ ਸਫਲਤਾ ਮਿਲੀ ਜੋ ਸਾਡੇ ਏਰੀਏ ਦੇ ਵਿੱਚ ਅੱਲਗ-ਅੱਲਗ ਦਿਸ਼ਾ ਦੇ ਵਿੱਚ ਚੋਰੀ, ਐਕਟਿਵਾ, ਮੋਟਰਸਾਈਕਲ ਚੋਰੀ ਹੋ ਰਹੇ ਸਨ ਅਤੇ ਸਨੈਚਿੰਗ ਦੀ ਵਾਰਦਾਤਾਂ ਵਧੀਆਂ ਸਨ। ਇਹਨਾਂ ਨੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਦੋ ਮੋਟਰਸਾਈਕਲ ਤੇ ਤਿੰਨ ਐਕਟਿਵਾ ਰਿਕਵਰ ਕੀਤੀਆਂ। ਇੰਟਰਸਟਿੰਗ ਗੱਲ ਇਹ ਹੈਗੀ ਕਿ ਇੱਕ ਚੋਰ ਕੋਲੋਂ ਸਾਨੂੰ ਇੱਕ ਪਿਸਟਲ ਤੇ 29 ਕਾਰਟ੍ਰਿਜ ਮਿਲੇ ਹੈਗੇ ਆ, ਜੋ ਅਸੀਂ ਉਹਨਾਂ ਨੂੰ ਮੁਕੱਦਮੇ ਵਿੱਚ ਪ੍ਰੋਪਰ ਪ੍ਰੋਸੀਜਰ ਕਬਜ਼ੇ ਵਿੱਚ ਲੈ ਲਿਆ ਹੈਗਾ। ਦੋਸ਼ੀ ਤੋਂ ਸਾਡੀ ਕਸਟਡੀ ਵਿੱਚ ਉਹਦੀ ਪੁੱਛਗਿੱਛ ਜਾਰੀ ਹੈਗੀ ਹੈ। ਅਸੀਂ ਜਲਦੀ ਉਹਨੇ ਇਸ ਪਿਸਟਲ ਨੂੰ ਕਿਸ ਵਾਰਦਾਤ 'ਚ ਵਰਤਿਆ ਤੇ ਹੋਰ ਜੋ ਵੀ ਸਾਡੇ ਕੋਲ ਪੁੱਛਗਿੱਛ ਸਾਹਮਣੇ ਆਊਗਾ, ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ।
ਸਰ, ਦੋਸ਼ੀਆਂ ਦਾ ਨਾਮ ਕੀ ਹੈ?
ਦੋਸ਼ੀਆਂ ਦੇ ਨਾਮ ਇਹਨਾਂ ਵਿੱਚ ਇੱਕ ਦੋਸ਼ੀ ਹੈਗਾ ਸੰਤੋਖ ਸਿੰਘ, ਜੋ ਗਿੱਲ ਵਾਸੀ ਪਿੰਡ ਗਿੱਲ ਦਾ ਹੈਗਾ, ਇੱਕ ਅਰਜਨ ਹੈ, ਇੱਕ ਅੰਕੁਸ਼ ਹੈ ਤੇ ਇੱਕ ਕਮਲ ਗਲੋਤਰਾ। ਇਹ ਚਾਰ ਦੋਸ਼ੀਆਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ। ਅੱਲਗ-ਅੱਲਗ ਮੁਕੱਦਮੇ ਇਹਨਾਂ ਖਿਲਾਫ ਦਰਜ ਕੀਤੇ ਹੈਗੇ ਆ ਤੇ ਤਫਤੀਸ਼ ਜਾਰੀ ਹੈ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ?
ਅਸੀਂ ਇਹਨਾਂ ਦੇ ਸਾਰੇ ਪੁਰਾਣੇ ਰਿਕਾਰਡ ਨੂੰ ਖੰਗਾਲ ਰਹੇ ਹਾਂ। ਜਿੰਨੇ ਵੀ ਜੋ ਵੀ ਕੋਈ ਗੱਲ ਸਾਹਮਣੇ ਆਈ, ਅਸੀਂ ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਹ ਕਿੱਥੇ ਕਿੱਥੇ ਰਹਿਣ ਵਾਲੇ ਹੈਗੇ ਨੇ?
ਇਹ ਅੱਲਗ-ਅੱਲਗ ਜਿਹਦਾ ਅੱਲਗ-ਅੱਲਗ ਏਰੀਏ ਦੇ ਹੈਗੇ ਨੇ। ਗਿੱਲ ਕਲਾਂ ਦਾ ਹੈਗਾ ਇੱਕ, ਭਾਮੀਆਂ ਕਲਾਂ ਦਾ ਹੈਗਾ ਇੱਕ, ਗੁਰੂ ਨਾਨਕ ਕਲੋਨੀ ਦਾ ਹੈਗਾ ਤੇ ਇੱਕ ਸੰਜੇ ਗਾਂਧੀ ਕਲੋਨੀ ਦਾ। ਇਹ ਸਾਰੇ ਅੱਲਗ-ਅੱਲਗ ਏਰੀਏ ਦੇ ਰਹਿਣ ਵਾਲੇ ਹੈਗੇ ਆ।
ਸਰ, ਇਹਨਾਂ ਦੇ ਵਿੱਚ ਕੋਈ ਨਸ਼ੇ ਦੇ ਵੀ ਆਦੀ ਹੈਗੇ ਨੇ?
ਨਸ਼ੇ, ਕੁਛ ਨਸ਼ਾ ਤਾਂ ਕਰਦੇ ਨੇ, ਬਟ ਇੰਨਾ ਨਹੀਂ ਅਜੇ ਤੱਕ। ਅਸੀਂ ਹੁਣ ਮੈਡੀਕਲ ਇਹਨਾਂ ਦਾ ਚੈੱਕਅਪ ਕਰਾਵਾਂਗੇ ਤੇ ਅੱਗੇ ਜੋ ਵੀ ਗੱਲ ਸਾਹਮਣੇ ਆਊਗੀ, ਤੁਹਾਨੂੰ ਦੱਸਾਂਗੇ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ?
ਉਮਰ ਇਹਨਾਂ ਦੀ 28 ਤੋਂ ਲੈ ਕੇ 31 32 ਸਾਲ ਦੇ ਵਿੱਚ ਵਿੱਚ ਹੈਗੀ।